ਖਬਰ ਸ਼ਾਰਪੁਰ ਦੇ ਵਾੜ ਨੰਬਰ 27 ਦੀ ਹੈ ਜਿੱਥੇ ਦੇ ਰਹਿਣ ਵਾਲੇ ਵਾੜਵਾਸੀਆਂ ਨੇ ਰੋਸ ਜਤਾਇਆ ਹੈ ਕਿ ਉਹਨਾਂ ਦੇ ਘਰਾਂ ਦੇ ਕੋਲ ਕੂੜੇ ਦਾ ਡੰਪ ਲਗਾ ਦਿੱਤਾ ਗਿਆ ਹੈ ਜਿਸ ਕਾਰਨ ਉਹਨਾਂ ਦਾ ਰਹਿਣਾ ਸਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ ਉਹਨਾਂ ਨੇ ਵਾੜ ਦੇ ਕਾਉਂਸਲਰ ਅਤੇ ਨਗਰ ਨਿਗਮ ਨੂੰ ਕਈ ਵਾਰ ਆਖਿਆ ਪਰ ਉਹਨਾਂ ਦੇ ਕੰਨ ਤੇ ਜੂਨਾ ਸਿਰਕੀ ਆਓ ਦੇਖਦੇ ਹਾਂ ਕੀ ਕਹਿੰਦੇ ਹਨ ਇਸ ਸਬੰਧੀ ਵਾੜਵਾਸੀ ਦੇ ਰਹਿਣਾ ਅਸੀਂ ਸਾਈ ਵਾਰਡ ਪਈਆਂ ਇੱਥੇ ਨਾਲ ਹੀ ਘਰ ਦੇ ਦੇਖਿਆ ਇਹਦੇ ਤਾਂ ਕੂੜੇ ਦਾ ਇੱਥੇ ਢੇਰ ਜੋ ਕਿ ਡੰਪ ਇੱਕ ਬਣ ਚੁੱਕਿਆ ਹੈ ਕਾਫੀ ਵੱਡਾ ਕੋਮੇਟੀ ਕਿੰਨੀ ਤੱਕ ਤੰਗੀ ਪਰੇਸ਼ਾਨੀਆਂ ਦੇ ਨਾਲ ਬਹੁਤ ਜ਼ਿਆਦਾ ਤੰਗੀ ਹੋ ਰਹੀ ਹੈ ਕਿ ਇੱਕ ਤਾਂ ਦੇਖੋ ਸਵੇਰੇ ਦੇ ਤੇ ਸਾਡੇ ਖਾਸਾ ਸਕੂਲ ਨੂੰ ਸਾਡਾ ਰਸਤਾ ਲੱਗਦਾ ਹੈ ਇਹ ਤੇ ਰੋਡ ਖਾਸਾ ਸਕੂਲ ਨੂੰ ਹੈਗਾ ਤੇ ਇਸ ਬੱਚੇ ਸਵੇਰੇ ਸ਼ਾਮ ਇੱਥੇ ਜਾਂਦੇ ਆ ਤਾਂ ਉਹਨਾਂ ਨੂੰ ਮੰਨ ਲੈ ਕੇ ਇੱਕ ਤਾਂ ਬਦਬੂ ਜਿਹੜੀ ਹੈਗੀ ਉਹ ਤਾਂ ਹੈਗੀ ਹੈ ਬਾਕੀ ਤਾਂ ਤੁਸੀਂ ਪਿੱਛੇ ਦੇਖ ਸਕਦੇ ਵਿੱਚ ਛਾਣ ਵੇਰ ਇੱਥੇ ਇੰਨੇ ਇੱਥੇ ਹੈਗੇ ਆ ਕੋਈ ਛਾਣ ਫਾਸਟਪਰ ਵਿੱਚ ਨੂੰ ਸੱਟ ਲੱਗ ਜਾਵੇ ਤਾਂ ਕੌਣ ਜ਼ਿੰਮੇਦਾਰ ਆ ਉਸ ਚੀਜ਼ ਦਾ ਕਿੰਨੀ ਵਾਰੀ ਅਸੀਂ ਕੰਪਲੇਨ ਕਰ ਚੁੱਕੇ ਹਾਂ ਅੰਮ੍ਰਿਤਸਰ ਨੂੰ ਪ੍ਰਸ਼ਾਸਨ ਨੂੰ ਕੰਪਲੇਨ ਕਰ ਚੁੱਕੇ ਹਾਂ ਪਰ ਇਹਦਾ ਕੋਈ ਵੀ ਪਰਮਨੈਂਟ ਸਾਨੂੰ ਸੋਲੂਸ਼ਨ ਨਹੀਂ ਮਿਲ ਰਿਹਾ ਟੈਂਪਰੇਰੀ ਤੌਰ ਤੇ ਆ ਕੇ ਦੋ ਦਿਨ ਸਫਾਈ ਹੋ ਜਾਂਦੀ ਮੁਰ ਕੇ ਫੇਰ ਉੱਥੇ ਦਾ ਉੱਥੇ ਹੀ ਡੰਪ ਲੱਗਾ ਹੋਇਆ ਕੋਈ ਰਾਹਤ ਨਹੀਂ ਹੈਗਾ ਬੱਚਿਆਂ ਨੂੰ ਕਿੰਨੀ ਕਿ ਤੰਗੀ ਜਿਕੇ ਰਹਿਵੇ ਬਿਮਾਰੀਆਂ ਦਾ ਸੂਰਜ ਡੇਂਗੂ ਵਗੈਰਾ ਦਾ ਸੀਜ਼ਨ ਹੈ ਤੇ ਨਾਲ ਕਾਫੀ ਬਿਮਾਰੀਆਂ ਵੀ ਫੈਲਦੀਆਂ ਨੇ ਬਿਲਕੁਲ ਭਾਜੀ ਇਹਦੇ ਨਾਲ ਬਿਲਕੁਲ ਹੁਣ ਦੇਖੋ ਅੱਗੇ ਬਸਾਤਾਂ ਆਣੀਆਂ ਬਸਾਤਾਂ ਦੇ ਵਿੱਚ ਪਾਣੀ ਜਿਹੜਾ ਸਾਰਾ ਡੰਪ ਇਕੱਠਾ ਹੋ ਕੇ ਪਾਣੀ ਕੂੜੇ ਵਾਲਾ ਪਾਣੀ ਸਾਰਾ ਸ ਪ੍ਰਸ਼ਾਸਨ ਵੱਡੇ ਵੱਡੇ ਵਾਅਦੇ ਕਰਦਾ ਹੈ ਕਿ ਸ਼ਹਿਰ ਨੂੰ ਸੁੰਦਰ ਬਣਾਇਆ ਜਾ ਰਿਹਾ ਹੈ। ਕੂੜੇ ਦਾ ਕਿਤੇ ਵੀ ਡੰਪ ਨਹੀਂ ਸਾਡੇ ਕੋਲ। ਭੱਜ ਕੇ ਇੱਥੇ ਦੇਖਿਆ ਆਵੇ ਤਾਂ ਕਾਫੀ ਤਕੜਾ ਡੰਪ ਹੈ। ਇਹਦੇ ਤੇ ਕੀ ਕਹਿਣਾ ਹੈ? ਭਈ ਇਹ ਤਾਂ ਹੁਣ ਦੇਖੋ ਪ੍ਰਸ਼ਾਸਨ ਨੂੰ ਇੱਕ ਵਾਰੀ ਆ ਕੇ ਦੇਖੇ। ਦੇਖਣ ਇੱਥੇ ਕੀ ਹਾਲ ਹੈ ਬੈਠ ਕੇ ਤਾਂ ਲੱਗੂਗਾ ਉਹਨਾਂ ਨੂੰ ਤਾਂ ਹੀ ਕਿਉਂਕਿ ਗਰਾਊਂਡ ਲੈਵਲ ਤੇ ਉਹ ਆਪ ਆ ਕੇ ਨਹੀਂ ਦੇਖਦੇ ਨਾ। ਉਹਨਾਂ ਦੇ ਵਰਕਰ ਆ ਕੇ ਕੰਮ ਕਰਦੇ ਆ। ਆਪ ਤਾਂ ਉਹ ਬੈਠੇ ਆਪਣੇ ਘਰਾਂ 'ਚ। ਅੱਜ ਮੁਹੱਲਾ ਵਾਸੀ ਤੁਸੀਂ ਇਕੱਠੇ ਹੋਏ ਹੋ। ਜੇਕਰ ਨਹੀਂ ਹਾਲੇ ਦਾ ਹੁੰਦਾ ਤੇ ਅਗਲੀ ਕੀ ਕਰਦੇ ਕਰੀਏ। ਭਈ ਹੁਣ ਸਾਡੇ ਕੋਲ ਤਾਂ ਇਹ ਹੀ ਆ ਅਸੀਂ ਬਥੇਰੀ ਵ ਫੇਰ ਵਾਰਡ ਤੋਂ ਇੱਕ ਵਾਰੀ ਜਾ ਕੇ ਮਿਲਾਂਗੇ ਤੇ ਗੱਲ ਕਰਾਂਗੇ ਅੱਗੇ ਮਨਿਸਟਰ ਸਾਹਿਬ ਨਾਲ ਕਿ ਜਿਹੜਾ ਹਲਕਾ ਹੀ ਕੀਤਾ ਜਾਵੇ ਕਿਉਂਕਿ ਇਹ ਬਹੁਤ ਵੱਡੀ ਸਾਡੇ ਲਈ ਪ੍ਰੋਬਲਮ ਕੱਢੀ ਹੋ ਜੀ ਬੰਦੀ ਜਾ ਰਹੀ ਹੈ ਸਾਨੂੰ ਇਹਦਾ ਸੋਲੂਸ਼ਨ ਜਲਦੀ ਜਲਦੀ ਚਾਹੀਦਾ ਹੈ ਜੀ ਤੁਹਾਡਾ ਮੇਰਾ ਤੁਲੀ ਕਾ ਸ਼ਰਮਾ ਕਿੱਥੇ ਦੇ ਰਹਿਣ ਵਾਲੇ ਅਸੀਂ ਇੱਥੇ ਹੀ 임ਪੁਰ ਕਿਹੜੇ ਵਾਰਡ ਚ 27 ਨੰਬਰ ਵਾਰਡ ਇੱਥੇ ਜਿਹੜਾ ਕੂੜੇ ਦਾ ਕੀ ਮਸਲਾ ਹੈ ਕਿੰਨੀ ਕੀ ਦਿੱਕਤ ਆ ਰਹੀ ਹੈ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਸਾਡੇ ਛੋਟੇ ਛੋਟੇ ਬੱਚੇ ਐ ਉਹਨਾਂ ਨੂੰ ਬਹੁਤ ਦਿੱਕਤ ਆ ਰਹੀਆਂ ਬਿਮਾਰੀਆਂ ਹੋਇਆ ਕਰਦੀਆਂ ਅਸੀਂ ਮਨਾ ਵੀ ਕਰਦੇ ਆ ਬਟ ਸਿੱਟ ਜਾਂਦੇ ਆ ਬਹੁਤ ਗੰਦ ਪਾਉਂਦੇ ਬਈ ਆ ਬਹੁਤ ਜ਼ਿਆਦਾ ਪ੍ਰਸ਼ਾਸਨ ਨੂੰ ਇਸ ਸੰਬੰਧੀ ਕਿਹਾ ਵੀ ਤੁਸੀਂ ਹਾਂਜੀ ਹਰ ਵਾਰੀ ਕਹਿੰਦੇ ਕੋਈ ਨਹੀਂ ਕਰਵਾ ਦਿੰਦੇ ਆ ਆਂਦੇ ਆ ਜਾਂਦੇ ਆ ਚਾਰ ਟਰਾਲੀਆਂ ਚੱਕ ਲੈਂਦੇ ਆ ਫਿਰ ਦੋ ਦਿਨ ਬਾਅਦ ਆਂਦੇ ਉਹ ਜਦੋਂ ਚੱਕਦੇ ਉਹਦੇ ਨਾਲ 스멜 ਦੇ ਨਾਲ ਤੁਸੀਂ ਅੰਦਰ ਸੁਰਵਾਈ ਵੀ ਨਹੀਂ ਕਰ ਸਕਦੇ ਹੈਗੇ ਆ ਬਹੁਤ ਦਿੱਕਤ ਆਉਂਦੀ ਹੈ ਸਾਡੇ ਬੱਚੇ ਛੋਟੇ ਐ ਉਹ ਸਕੂਲ ਵੀ ਜਾਂਦੇ ਬਟ ਇੰਨੀ ਗੰਦਗੀ ਐ ਬਹੁਤ ਬੁਰਾ ਹਾਲਗਾ ਸਕੂਲ ਦੇਖਿਆ ਇਸ ਰੋਡ ਦੇ ਉੱਤੇ ਸਕੂਲ ਵੀ ਦੋ ਦੋ ਹਾਂਜੀ ਬੱਚਿਆਂ ਨੂੰ ਕਿੰਨੀ ਤੰਗੀਆਂ ਬਹੁਤ ਜ਼ਿਆਦਾ ਤੰਗੀ ਹੋ ਰਹੀ ਐ ਹਾਂਜੀ ਹਾਂਜੀ ਬਹੁਤ ਜ਼ਿਆਦਾ ਇਸ ਟਾਈਮ ਜੀ ਕਿ ਦੇਖਿਆ ਉਹਦੇ ਕੂੜੇ ਦੇ ਉੱਪਰ ਜਾਨਵਰ ਵਗੈਰਾ ਕਾਫੀ ਹਾਂਜੀ ਹਾਂਜੀ ਕੂੜੇ ਕਰਕੇ ਇੱਕ ਲੜਕੇ ਐਕਸੀਡੈਂਟ ਹੋ ਗਿਆ ਹਾਂਜੀ ਈ ਮੰਗ ਕੀ ਕਰਦੇ ਮੰਗ ਇਹੀ ਕਰਦੇ ਕਿ ਪ੍ਰੋਪਰ ਸਫਾਈ ਹੋਵੇ ਅਗਰ ਬਾਰਿਸ਼ ਕੁਛ ਵੀ ਹੁੰਦਾ ਹੈ ਉਹ ਸਾਰੇ ਕੂੜਾ ਘਰ ਦੇ ਮੋਰੇ ਇਕੱਠਾ ਹੋ ਜਾਂਦਾ ਹੈਗਾ ਔਰ ਇੰਨੀ 스ਮੈਲ ਔਰ ਇੰਨੀ ਗੰਦਗੀ ਗੰਦੀ ਵਧੂ ਆਂਦੀ ਕੋਈ ਬੰਦ ਕੀਤਾ ਜਾਵੇ ਸਾਡਾ ਤਾਂ ਇਹੀ ਹੈਗਾ ਬਹੁਤ ਜ਼ਿਆਦਾ ਅਗਰ ਕੋਈ ਮਨਿਸਟਰ ਕੋਈ ਕੋਈ ਵੀ ਪਰਸਨ ਇੱਧਰ ਆਏ ਉਹ ਘੰਟਾ ਘੰਟਾ ਕੇ ਅੱਧਾ ਘੰਟਾ ਵੀ ਨਹੀਂ ਇੱਥੇ ਸਰਵਾਈਵ ਕਰ ਸਕਦਾ ਇੱਥੇ ਰਹਿ ਨਹੀਂ ਸਕਦਾ ਹੈਗਾ ਮੇਨ ਵੀ ਆਪਣੇ ਐਮਸੀ ਨੂੰ ਮਿਲੇ ਸੀਗੇ ਜਦੋਂ ਹੋਣ ਸੀਗੇ ਦਾ ਹਾਂਜੀ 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 ਉਹੀ ਮੇਨ ਹੈ ਕਿ ਬਸ ਚਾਰ ਟਰਾਲੀਆਂ ਪੰਜ ਚੱਕ ਲੈਣੀਆਂ ਕਿ ਉਸ ਤੋਂ ਬਾਅਦ ਨਹੀਂ ਚੱਕਦੇ ਹੈਗੇ